ਅੱਜ ਦਾ ਜਿਹੜਾ ਧਰਨਾ ਵਾ, ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ। ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ। ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ, ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ।
ਪ੍ਰੈਸ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ।
ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ। ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਗੀ।
ਉਹਦੇ ਰੋਸ 'ਚ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ। ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌਂ ਗਈ ਹੈ।
ਜੇ ਨਹੀਂ ਕਰਦੀ ਸਰਕਾਰ, ਫਿਰ ਅਕਾਲੀ ਦਲ ਸੰਘਰਸ਼ ਮਜਾਲ।
ਫਿਰ ਅਕਾਲੀ ਦਲ ਸੰਘਰਸ਼ ਜਾਰੀ ਰੱਖੇਗਾ।
ਬ੍ਰਦਰ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ। ਅਸੀਂ ਉਸ ਸਮੇਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ। ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ ਐਫ I R ਵਿੱਚ ਨਾਂ ਪਾਇਆ ਜਾਵੇ। ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ। ਉਸ ਸਮੇਂ ਸਰਦਾਰ ਆਪਣਾ ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ ਜਿਹੜੀ ਉਹ ਦੱਬਤੀ ਆ।
ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ, ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਲਵਾਂ ਵਾਲੇ ਪੱਪੂ ਨੂੰ ਮਰਵਾਇਆ, ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ। ਇਹ ਬੰਦੇ ਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ।
ਅੱਜ ਦਾ ਜਿਹੜਾ ਧਰਨਾ ਵਾ, ਇਹ ਡੇਰੇ ਬਾਬੇ ਨਾਨਕ ਦੇ ਅਕਾਲੀ ਵਰਕਰਾਂ ਵਿੱਚ ਬਹੁਤ ਵੱਡਾ ਰੋਸ ਪਾਇਆ ਜਾ ਰਿਹਾ ਵਾ। ਸਾਡਾ ਅਕਾਲੀ ਦਲ ਦਾ ਜਨਰਲ ਸਕੱਤਰ ਸੀਗਾ ਤੇ ਪਿੰਡ ਦਾ ਲੰਬਾ ਸਮਾਂ ਸਰਪੰਚ ਬਣਦਾ ਆਇਆ ਵਾ, ਮਿੱਲਾਂ ਦਾ ਵੀ ਡਾਇਰੈਕਟਰ ਰਿਹਾ ਵਾ।
ਉਹਦਾ ਕਤਲ ਜਿਹੜਾ ਵਾ ਗੈਂਗਸਟਰਾਂ ਤੋਂ ਕਰਵਾਤਾ ਸੀਗਾ। ਉਦੋਂ ਵੀ ਰੌਲਾ ਪਾਇਆ ਸੀਗਾ, ਐਸਐਸਪੀ ਦਾ ਘਿਰਾਓ ਵੀ ਕੀਤਾ ਸੀ, ਅਕਾਲੀ ਦਲ ਦਾ ਪ੍ਰਧਾਨ ਵੀ ਆਇਆ ਸੀਗਾ, ਪਰ ਉਦੋਂ ਕਾਂਗਰਸ ਦੀ ਸਰਕਾਰ ਸੀਗੀ ਤੇ ਸਾਡੀ ਪੇਸ਼ ਨਹੀਂ ਜਾਣ ਦਿੱਤੀ।
ਪ੍ਰੈਸ ਨੂੰ ਬੇਨਤੀ ਹੈ ਕਿ ਸਮਾਪਤੀ ਤੇ ਆਪਾਂ ਕਰੀਏ।
ਅੱਜ ਮੈਂ ਸਮਝਣਾ ਮਾਰਨ ਵਾਲੇ ਉਹ ਗੈਂਗਸਟਰ ਜਿਹੜੇ ਨੇ, ਉਹਨਾਂ ਦੇ ਭਰਾ ਨੇ ਕੀਤੀ ਹੈ ਕਾਨਫਰੰਸ ਤੇ ਉਹਨੇ ਆਪਣੇ ਕਿਹਾ ਵਾ ਕਿ ਸਾਡੇ ਕੋਲੋਂ ਇਹਨੇ ਮਰਵਾਇਆ ਵਾ, ਤੇ ਕੋਟਲੀ ਵਾਲੇ ਸਰਪੰਚ ਭੰਬਰੇ ਦਾ ਮੋਬਾਈਲ ਤੋਂ ਸਾਡੇ ਨਾਲ ਗੱਲ ਕੀਤੀ ਹੈ ਕਿ ਮਾਰ ਦਿਓ, ਮੈਂ ਸਾਂਭ ਲਵਾਂਗਾ, ਔਰ ਨਾਲੇ ਪਿਸਤੌਲ ਵੀ ਉਹਦਾ ਨਾਲ ਲੈ ਕੇ ਦਿੱਤਾ ਵਾ।
ਪ੍ਰੈਸ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਸਮਾਪਤੀ ਤੋਂ ਬਾਅਦ ਆਪਾਂ ਗੁਰੂ ਘਰ ਬੈਠ ਕੇ ਕਰੀਏ। ਸੰਗਤ ਖੜੀ ਹੈ, ਆਪਣਾ ਟਾਈਮ ਗੁਜ਼ਰਦਾ ਜਾ ਰਿਹਾ।
ਤੇ ਅੱਜ ਮਾਰਨ ਵਾਲਾ ਕਹਿ ਰਿਹਾ ਸਾਡੇ ਕੋਲ ਮਰਵਾਇਆ ਵਾ, ਤੇ ਘਰ ਵਾਲੇ ਤੇ ਅਕਾਲੀ ਦਲ ਕਹਿ ਰਿਹਾ ਕਿ ਇਹਨੂੰ ਕਤਲ ਵਿੱਚ ਸ਼ਾਮਲ ਕੀਤਾ ਜਾਵੇ, ਇਹ ਕਾਤਲ ਆ। ਤੇ ਹੁਣ ਕੋਈ ਗੁੰਜਾਇਸ਼ ਰਹੀ ਨਹੀਂ ਗੀ।
ਉਹਦੇ ਰੋਸ 'ਚ ਧਰਨਾ ਮਾਰਿਆ ਜਾ ਰਿਹਾ।
ਉਹਦੇ ਰੋਸ 'ਚ ਵੀ ਧਰਨਾ ਵਾ। ਇੱਕ ਕਤਲ ਨਹੀਂ, ਇਹਨੇ ਆਪਣੇ ਸਹੁਰੇ ਵੀ ਸਾਲਿਆਂ ਕੋਲੋਂ ਬੰਦੇ ਮਰਵਾਤੇ ਨੇ, ਦੋ ਪਿੰਡ ਦੇ ਵਿੱਚ ਹੀ ਮਰਵਾਤੇ ਨੇ। ਉਹ ਵੀ ਇਹਦਾ ਨਾਂ ਲੱਗਦਾ ਸੀ ਕਿ ਉੱਥੇ ਬਹਿ ਕੇ ਮਰਵਾ ਕੇ ਆਇਆ ਵਾ। ਫਿਰ ਮਸ਼ਰਾਲੇ 'ਚ ਕਤਲ ਦੋ ਹੋ ਗਏ ਸੱਕਿਆਂ ਭਰਾਵਾਂ ਦੇ, ਚਾਚੇ ਤਾਏ ਦੇ ਪੁੱਤਾਂ ਦੇ, ਉਹ ਵੀ ਦੋਵਾਂ ਨੂੰ ਹਲਾਸ਼ੇਰੀ ਦੇ ਕੇ ਟਕਰਾ ਕਰਾਤਾ। ਪੋਲੀਟੀਕਲ ਬੰਦੇ ਕਦੇ ਟਕਰਾ ਨਹੀਂ ਕਰਾਉਂਦੇ, ਪੋਲੀਟੀਕਲ ਬੰਦੇ ਸਮਝੌਤੇ ਕਰਾਉਂਦੇ ਨੇ, ਹੱਥ ਫੇਰਦੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਹਲਕਾ ਕਾਦੀਆਂ ਤੋਂ ਬਹੁਤ ਜ਼ਿਆਦਾ ਸੰਗਤ ਲੈ ਕੇ ਆਏ ਨੇ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਨਾਲ।
ਤੇ ਮੈਂ ਤੁਹਾਨੂੰ ਇਹ ਕਹਿਣਾ ਕਿ ਮੈਂ ਸੀਬੀਆਈ ਦੀ ਮੰਗ ਕਰਨਾ ਵਾਂ ਕਿ ਸੀਬੀਆਈ ਇਹਨਾਂ ਕੇਸਾਂ ਦੀ ਜਿਹੜੀ ਹੈ ਉਹ ਘੋਖ ਕਰਕੇ ਤੇ ਤੇ ਕਤਲ ਦਾ ਪਰਚਾ ਕੀਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸੌਂ ਗਈ ਹੈ।
ਸਰਦਾਰ ਗੁਰਪਿੰਦਰਪਾਲ ਸਿੰਘ ਜੀ ਭਾਟੀਆ,
ਜੇ ਨਹੀਂ ਕਰਦੀ ਸਰਕਾਰ, ਫਿਰ ਅਕਾਲੀ ਦਲ ਮਜਾਲ।
ਫਿਰ ਅਕਾਲੀ ਦਲ ਸੰਘਰਸ਼ ਜਾਰੀ ਰੱਖੇਗਾ।
ਸਰਦਾਰ ਜਗਜੀਤ ਸਿੰਘ ਜੀ ਲੈ ਕੇ ਆਏ ਨੇ।
ਬ੍ਰਦਰ ਦਾ ਦੋ ਹਜ਼ਾਰ ਉੱਨੀ ਦੇ ਵਿੱਚ ਜੱਗੂ ਭਗਵਾਨਪੁਰ ਦੇ ਗੁੰਡਿਆਂ ਦੇ ਕੋਲੋਂ ਕਤਲ ਕਰਵਾਇਆ ਇਹਨੇ, ਸੁੱਖੀ ਰੰਧਾਵੇ ਨੇ।
ਇਸੇ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਵਾਲਾ ਜੀ ਦਾ ਮੈਂ ਜ਼ਿਕਰ ਕੀਤਾ, ਉਹ ਵੀ ਆਏ ਨੇ ਪਰਿਵਾਰ।
ਅਸੀਂ ਉਸ ਸਮੇਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਸੀਗਾ, ਹਾਈ ਕੋਰਟ 'ਚ ਪਟੀਸ਼ਨ ਪਾਈ ਸੀਗੀ ਵੀ ਇਹ ਸੁੱਖੀ ਰੰਧਾਵਾ ਕਾਤਲ ਆ ਸਾਡਾ ਤੇ ਇਹਦਾ ਐਫ I R ਵਿੱਚ ਨਾਂ ਪਾਇਆ ਜਾਵੇ।
ਸਰਦਾਰ ਪਾਲ ਸਿੰਘ ਜੀ ਠੱਕਰਪੁਰਾ, ਢਾਡੀ ਗਿਆਨੀ ਲੱਖਾ ਸਿੰਘ ਜੀ ਬਾਨਾਪੁਰ ਪਾਇਆ ਮਾਨੇਪੁਰ ਪਾਇਆ ਹਾਜ਼ਰ ਕਰਦੇ ਨੇ। ਕੁਲਜੀਤ ਸਿੰਘ ਜੀ, ਸਰਦਾਰ ਦਵਿੰਦਰ ਸਿੰਘ ਜੀ, Sardar Punjab Singh ਜੀ, ਸਰਦਾਰ ਅਦਿਆਰ ਸਿੰਘ, ਇਹ ਸਾਰੇ ਹੀ ਇੱਕ ਇੱਕ ਬੰਦਾ ਨੇ, ਇੱਕ ਇੱਕ ਪਿੰਡ ਸਮਝੋ, ਇੱਕ ਇੱਕ ਬੰਦਾ ਨਹੀਂ, ਇਹ ਇੱਕ ਇੱਕ ਪਿੰਡ ਹੈ।
ਉਸ ਸਮੇਂ ਇਹਦੀ ਇਨਕੁਆਇਰੀ ਜਿਹੜੀ ਹੈ ਚੱਲਣ ਲੱਗੀ ਤੇ ਇਹ ਬੰਦਾ ਸੁੱਖੀ ਰੰਧਾਵਾ ਕੈਪਟਨ ਦੇ ਅੱਗੇ ਰੋਇਆ ਵੀ ਮੈਂ ਮਿਨਿਸਟਰ ਆ, ਮੇਰੇ ਮਿਨਿਸਟਰ ਹੁੰਦਿਆਂ ਮੇਰੀਆਂ ਇਨਕੁਆਇਰੀਆਂ ਚੱਲ ਰਹੀਆਂ ਵਾ ਤੇ ਮੇਰੀ ਮਦਦ ਕਰੋ।
ਇੰਨੀ ਜ਼ਿੰਮੇਵਾਰੀ ਦੇ ਨਾਲ ਇਹ ਆਏ ਸਾਰੇ। ਸਰਦਾਰ ਸਰਬਜੀਤ ਸਿੰਘ ਬੜੀ ਸਰਗਰਮੀ ਨਾਲ ਉਹ ਸੇਵਾ ਨਿਭਾ ਰਹੇ।
ਉਸ ਸਮੇਂ ਸਰਦਾਰ ਆਪਣਾ ਅਹ ਕੈਪਟਨ ਅਮਰਿੰਦਰ ਸਿੰਘ ਨੇ ਇਹਦੀ ਇਨਕੁਆਇਰੀ ਜਿਹੜੀ ਉਹ ਦੱਬਤੀ ਆ।
ਸਰਦਾਰ ਕੁਲਵਿੰਦਰ ਸਿੰਘ ਜੀ ਤੇ ਸਰਦਾਰ ਰਜਿੰਦਰ ਸਿੰਘ ਜੀ ਬਾਜਵਾ ਸਾਹਿਬ ਵਹਿਰੋਗਿਆ ਵਾਲੇ ਸਾਰਾ ਪ੍ਰਬੰਧ ਦੇਖ ਰਹੇ ਨੇ, ਧੰਨਵਾਦ ਕਰਦਾ।
ਹੁਣ ਇਸ ਟਾਈਮ ਜੱਗ ਜ਼ਾਹਰ ਹੋ ਗਿਆ ਜਦੋਂ ਜੱਗੂ ਭਗਵਾਨਪੁਰੀਏ ਦੇ ਭਰਾ ਨੇ ਆਸਟ੍ਰੇਲੀਆ 'ਚ ਬੈਠੇ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਵੀ ਸੁੱਖੀ, ਆਪਣੇ ਮੁੰਡੇ ਨੂੰ ਗੁਰਦੁਆਰੇ ਲੈ ਕੇ ਸਹੁੰ ਖਾ ਵੀ ਤੂੰ ਸਾਨੂੰ ਫੋਨ ਕਰਕੇ ਨਹੀਂ ਢਲਵਾਂ ਵਾਲੇ ਪੱਪੂ ਨੂੰ ਮਰਵਾਇਆ, ਵੀ ਪੱਪੂ ਨੂੰ ਮਾਰ ਦੋ, ਮੈਂ ਮਗਰ ਬੈਠਾ, ਮੈਂ ਆਪੇ ਸਾਰਾ ਕੁਝ ਸੰਭਾਲ ਲੂੰਗਾ।
ਸਰਦਾਰ ਬਲਵੰਤ ਸਿੰਘ ਜੀ ਸਰਪੰਚ ਸਾਹਿਬ ਕਿਆ ਆਦਰ ਕਰਦੇ ਨੇ। ਆਓ, ਅਗਲਾ ਜਥਾ ਬੜੀ ਚੜ੍ਹਦੀ ਕਲਾ ਵਾਲਾ ਆਉਣ ਲੱਗਾ। ਮੈਂ ਹੱਥ ਜੋੜ ਕੇ ਤੁਹਾਨੂੰ ਫਿਰ ਬੇਨਤੀ ਕਰਦਾ ਵੀ ਪੰਡਾਲ ਵੱਡਾ ਹੈ, ਅਸੀਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਤੁਹਾਡੇ ਕੋਲੋਂ, ਪਰ ਤੁਹਾਡਾ ਸਹਿਯੋਗ ਬੜਾ ਜ਼ਰੂਰੀ ਹੈ। ਜੇ ਤੁਸੀਂ ਬੈਠ ਜਾਓ ਸਾਰੇ ਤੇ ਵਧੀਆ ਰੌਣਕ ਬਣੇਗੀ।
ਇਹ ਬੰਦੇ ਦੇ ਉੱਤੇ ਐਫ ਆਈ ਆਰ ਹੋਣੀ ਚਾਹੀਦੀ ਆ ਤੇ ਸਾਡੇ ਕੇਸ ਦੀ ਜਾਂਚ ਜਿਹੜੀ ਆ ਸੀਬੀਆਈ ਨੂੰ ਦਿੱਤੀ ਜਾਵੇ।
ਜਿਸ ਤਰ੍ਹਾਂ ਅਸੀਂ ਖੜੇ ਰਵਾਂਗੇ ਤੇ।